ਅਲਬਰਟਾ sikh ਖੇਡਾਂ ਦੇ ਚਲਦਿਆਂ ਇੱਥੇ ਹੋਰ ਵੀ ਬਹੁਤ ਗਹਿਮਾ ਗਹਿਮੀ ਹੈ। ਗੁਰਦੁਆਰਾ ਸਾਹਿਬ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਹੈ, ਲੰਗਰ ਰੋਟੀ ਪਾਣੀ ਦਾ ਵੀ ਹੈ। ਖੇਡਾਂ ਅੰਦਰ ਬਾਹਰ ਦੋਵੇਂ ਜਗ੍ਹਾ ਹੋ ਰਹੀਆਂ ਨੇ। ਸਾਡੇ ਖੱਬੇ ਹੱਥ ਹਾਕੀ ਦੀ ਬੜੀ ਜ਼ਬਰਦਸਤ ਖੇਡ ਹੋ ਰਹੀ ਹੈ ਔਰ ਇੱਧਰਲੇ ਪਾਸੇ ਬਾਸਕਟਬਾਲ ਦੀ ਕੋਰਟ ਹੈ ਔਰ ਬਾਹਰ ਜਿਹੜੇ ਨੇ ਸੌਕਰ ਦੇ ਅਤੇ ਐਥਲੈਟਿਕਸ ਦੇ ਮੁਕਾਬਲੇ ਹੋ ਰਹੇ ਨੇ। ਪਰ ਇਹ ਕੁਛ ਵੱਖਰਾ ਅਹਿਸਾਸ, ਇਹ ਅਸੀਂ ਸਾਡੀਆਂ ਕਿਤਾਬਾਂ ਬੜੀਆਂ ਖੂਬਸੂਰਤ ਪੰਜਾਬੀ ਦੀਆਂ ਕਿਤਾਬਾਂ, ਜਿੱਥੇ ਸਾਡੇ 'ਤੇ ਇਲਜ਼ਾਮ ਇਹ ਵੀ ਲੱਗਦਾ ਕਿ ਅਸੀਂ ਵਿਸਰਦੇ ਜਾ ਰਹੇ ਹਾਂ, ਵਿਸਾਰਦੇ ਜਾ ਰਹੇ ਹਾਂ, ਕਿਤਾਬਾਂ ਪੜ੍ਹਦੇ ਨਹੀਂ, ਰੱਖਦੇ ਨਹੀਂ ਘਰਾਂ ਦੇ ਵਿੱਚ। ਅਤੇ ਪਰ ਇਹ ਸਟਾਲ ਲੱਗਾ ਹੋਇਆ ਬੁੱਕਸ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਅਤੇ ਬਹੁਤ ਸਾਰੇ ਸੱਜਣ ਇੱਥੇ ਇਹਨਾਂ ਬੁੱਕਸ ਨੂੰ ਦੇਖਭਾਲ ਰਹੇ ਨੇ ਔਰ ਹਰ ਤਰ੍ਹਾਂ ਦੀਆਂ ਪੰਜਾਬੀ ਦੀਆਂ ਗੁਰਮੁਖੀ ਦੇ ਵਿੱਚ ਇਹ ਕਿਤਾਬਾਂ ਨੇ ਅਤੇ ਇਹਨਾਂ ਨੂੰ ਲੈ ਕੇ ਇੱਥੇ ਆਏ ਨੇ ਸਰਦਾਰ ਸਿਕੰਦਰ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ, ਇਹ ਦੱਸੋ ਕਿ ਇਹ ਤੁਸੀਂ ਇੰਡੀਵਿਜੂਅਲ ਤੌਰ 'ਤੇ ਹੈ ਜਾਂ ਕਿਸੇ ਸੰਸਥਾ ਵੱਲੋਂ ਤੁਸੀਂ ਇਹ ਲਾਈਆਂ ਹੋਈਆਂ ਨੇ ਜੀ ਸਟਾਲ ਹੈ?
ਇਹ ਜੀ ਆਪਾਂ ਇੰਡੀਵਿਜੂਅਲ ਤੌਰ 'ਤੇ ਕਰਦੇ ਹਾਂ ਜੀ। ਸੇ ਆਪਾਂ ਇਹ ਪਿਛਲੇ ਸਾਲ ਸ਼ੁਰੂ ਕੀਤਾ ਸੀਗਾ, ਪਰ ਇਹ ਕਹਿਣਾ ਵੀ ਗਲਤ ਹੋਊ ਵੀ ਆਪਾਂ ਇੰਡੀਵਿਜੂਅਲ ਤੌਰ 'ਤੇ ਕਰਦੇ ਹਾਂ, ਕਿਉਂਕਿ ਮੈਨੂੰ ਕਮਿਊਨਿਟੀ ਦਾ ਬਹੁਤ ਵੱਡਾ ਸਾਥ ਮਿਲ ਰਿਹਾ ਜੀ। ਸੋ ਸਭ ਸਾਂਝੇ ਯੋਗਦਾਨ ਨਾਲ ਹੀ ਆਪਾਂ ਕਰਦੇ ਹਾਂ ਜੀ।
ਕੀ ਇਹ ਆਪਣੇ ਨਾਮ ਕੀ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਜਿਨ੍ਹਾਂ ਵੱਲੋਂ ਲਾਇਆ ਜਾਂਦਾ ਜੀ ਉਹ ਸਟਾਲ?
ਇਹ ਜੀ ਆਪਣਾ ਜਿਹੜਾ ਪੇਜ ਦਾ ਨਾਮ ਹੈਗਾ ਕਿਤਾਬ ਘਰ ਦਾ, ਸੁਨਹਿਰੀ ਵਰਕੇ ਕਿਤਾਬ ਘਰ ਹੈ ਜੀ। ਜਿੱਥੇ ਵੀ ਆਪਣੀ ਪੰਜਾਬੀ ਕਮਿਊਨਿਟੀ ਦਾ ਕੋਈ ਪ੍ਰੋਗਰਾਮ ਹੁੰਦਾ ਜੀ, calgary ਵਾਸਤੇ ਜਿੰਨੇ ਪੰਜਾਬੀ ਆਪਣੇ ਭੈਣ ਭਰਾ ਵਾਸਤੇ ਨੇ, ਉਹ ਹਮੇਸ਼ਾ ਆਪਾਂ ਨੂੰ ਸੱਦਾ ਦਿੰਦੇ ਨੇ ਵੀ ਤੁਸੀਂ ਕਿਤਾਬਾਂ ਲੈ ਕੇ ਆਓ। ਤਾਂ ਜਿੱਦਾਂ ਹੁਣ ਆਪਾਂ ਅਲਬਰਟਾ sikh ਗੇਮਸ ਹੋ ਰਹੀਆਂ ਨੇ, ਤਾਂ ਖੇਡਾਂ ਦੇ ਨਾਲ ਨਾਲ ਆਪਾਂ ਨੂੰ ਕਿਤਾਬਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਆਪਾਂ ਨੂੰ ਸੱਦਾ ਆਇਆ ਅਤੇ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਜਿੱਥੇ ਵੀ ਕੋਈ ਵੀ ਕਮਿਊਨਿਟੀ ਦਾ ਪ੍ਰੋਗਰਾਮ, ਜਿਵੇਂ ਕਬੱਡੀ ਦੇ ਮੇਲੇ ਅੱਗੇ ਆਉਂਦੇ ਜੀ, ਨਗਰ ਕੀਰਤਨ ਆਉਣਾ, ਸੋ ਆਪਾਂ ਹਮੇਸ਼ਾ ਕਿਤਾਬਾਂ ਲੈ ਕੇ ਪਹੁੰਚ ਜਾਈਦਾ ਜੀ ਅਤੇ ਰਿਸਪੌਂਸ ਸੰਗਤ ਦਾ ਬਹੁਤ ਵਧੀਆ ਮਿਲਦਾ ਜੀ ਹਮੇਸ਼ਾ।
ਇੱਕ ਦੱਸੋ ਕਿ ਕਿਤਾਬਾਂ ਧਾਰਮਿਕ ਹੈਗੀਆਂ ਜਾਂ ਸਾਹਿਤਿਕ ਵੀ ਨੇ ਜਾਂ ਕਿਸ ਤਰ੍ਹਾਂ ਦੀਆਂ ਕਿਤਾਬਾਂ, ਕਹਾਣੀਆਂ ਦੀਆਂ ਜਾਂ ਗੀਤ ਗਜ਼ਲਾਂ ਕੀ ਹੈ ਜਾਂ ਮਿਕਸ ਹੈ?
ਸੋ ਆਪਣੇ ਕੋਲੇ ਭਾਜੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰੇਕ ਪ੍ਰਕਾਰ ਦੀ ਨ ਕਿਤਾਬ ਮਿਲੂਗੀ। ਜਿਵੇਂ ਬੱਚਿਆਂ ਦੇ ਲਈ ਅੰਗਰੇਜ਼ੀ ਦੇ ਵਿੱਚ ਕਿਤਾਬਾਂ ਅਤੇ ਪੰਜਾਬੀ ਕਾਇਦੇ ਵੀ ਮਿਲਣਗੇ। ਉਸ ਤੋਂ ਬਾਅਦ ਆਪਣੇ ਕੋਲੇ sikh ਇਤਿਹਾਸ ਮਿਲੂਗਾ ਜੀ ਅਤੇ ਲਿਟਰੇਚਰ, ਨਾਵਲ, ਮੋਟੀਵੇਸ਼ਨਲ ਬੁੱਕਸ, ਜਿਵੇਂ ਰਿਚ ਡੈਡ ਦਾ ਸੀਕਰੇਟ, ਜਾਂ sikh ਇਤਿਹਾਸ ਦੇ ਵਿੱਚ ਆਪਾਂ ਸੋਹਣ ਸਿੰਘ ਸੀਤਲ ਹੋਰਾਂ ਤੋਂ ਲੈ ਕੇ ਅਤੇ ਉਸ ਤੋਂ ਬਾਅਦ ਮਹਾਨ ਕੋਸ਼ ਵੀ ਮਿਲ ਜੂਗਾ, ਨਾਵਲ ਨਾਨਕ ਸਿੰਘ ਹੋਰਾਂ ਦੇ, ਜਸਵੰਤ ਸਿੰਘ ਕੰਵਲ ਹੋਰਾਂ ਦੇ। ਸੋ ਆਪਣੀ ਅਪਰੋਚ ਇਹੀ ਹੁੰਦੀ ਆ ਵੀ ਹਰ ਤਰ੍ਹਾਂ ਦੀ ਕਿਤਾਬ ਆਪਣੇ ਕੋਲੇ ਮੌਜੂਦ ਹੋਵੇ ਜੀ।
ਇਹ ਜਿਹੜੀਆਂ ਇਹੋ ਪ੍ਰਦਰਸ਼ਿਤ ਕੀਤੀਆਂ ਨੇ, ਇਹੋ ਹੀ ਨੇ ਕਿ ਹੋਰ ਵੀ ਮੰਗਵਾ ਰਹੇ ਜਾਂ ਮੰਗਵਾ ਵੀ ਦਿੰਦੇ ਹੋ? ਕਿਸ ਜੇ ਕਿਸੇ ਨੇ ਇਹਨਾਂ ਤੋਂ ਇਲਾਵਾ ਵੀ ਬਾਅਦ ਵਿੱਚ ਵੀ ਲੈਣੀ ਹੋਣ ਤਾਂ ਕਿੱਥੋਂ ਤੇ ਕਿਵੇਂ ਲੈ ਸਕਦੇ ਹੋ?
ਸੋ ਹਾਂਜੀ ਭਾਜੀ, ਆਪਾਂ ਹਰੇਕ ਨੂੰ ਇਹੀ ਕਹਿਣਾ ਵੀ ਜੇ ਤੁਹਾਡੀ ਕੋਈ ਪਰ ਪਰਸਨਲ ਕੋਈ ਬੁੱਕ ਹੈਗੀ ਹੈ ਜਿਹੜੀ ਇੱਥੇ ਨਹੀਂ ਹੈਗੀ, ਤਾਂ ਤੁਸੀਂ ਸਾਨੂੰ ਬੁੱਕ ਦਾ ਨਾਮ ਦੱਸੋ, ਟਾਈਟਲ ਦੱਸੋ ਅਤੇ ਵਿਦ ਔਥਰ ਦੱਸੋ, ਅਸੀਂ ਤੁਹਾਨੂੰ ਮੰਗਵਾ ਕੇ ਦਿੰਦੇ। ਜਦੋਂ ਵੀ ਆਪਣੇ ਕੋਰੀਅਰ ਆਉਂਦੇ ਨੇ, ਆਪਾਂ ਉਹਨਾਂ ਦੀ ਬੁੱਕ ਸਪੈਸ਼ਲ ਐਡ ਕਰੀਦੀ ਆ। ਸੋ ਜਿਹੜੇ ਆਪਣੇ ਕੋਰੀਅਰ ਨੇ Punjab ਤੋਂ ਆਉਂਦੇ ਨੇ ਜੀ। ਅਤੇ ਦੂਜੀ ਗੱਲ ਇਹ ਹੈ ਜੀ, ਆਪਣਾ ਕਿਤਾਬ ਦਾ ਜਦੋਂ ਆਉਂਦੀ ਹੈ ਤਾਂ ਆਪਾਂ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਦੀ ਤਾਂ ਉਹ ਆਪਣੀ ਕਿਤਾਬ ਲੈ ਸਕਦੇ ਨੇ ਜੀ। ਅਤੇ ਇਹ ਤੋਂ ਬਿਨਾਂ ਵੀ ਆਪਣੇ ਕੋਲੇ ਕਿਤਾਬਾਂ ਬੈਕ ਇਨ ਦਾ ਸਟੋਕ ਵੀ ਹੈਗੀਆਂ ਨੇ ਜੀ। ਸੋ ਮੇਲੇ ਦੇ ਹਿਸਾਬ ਨਾਲ ਜਾਂ ਪ੍ਰੋਗਰਾਮ ਦੇ ਹਿਸਾਬ ਨਾਲ ਜਿੱਥੇ ਗੁਰਦੁਆਰਾ ਸਾਹਿਬ ਆਪਾਂ ਸਟੋਲ ਲਾਈਦੇ ਜਦੋਂ, ਤਾਂ ਉੱਥੇ ਸਿਰਫ ਆਪਾਂ ਧਾਰਮਿਕ ਲੈ ਕੇ ਜਾਂਦੇ ਜੀ, ਬਾਕੀ ਥਾਵਾਂ 'ਤੇ ਆਪਾਂ ਮਿਕਸ ਲੈ ਕੇ ਜਾਂਦੇ ਹਾਂ ਜੀ।
ਠੀਕ ਹੈ ਜੀ, ਬਹੁਤ ਵਧੀਆ ਜੀ। ਔਰ ਖੇਡਾਂ ਦੇ ਮੁਤਲਕ ਜੋ ਸਮਾ ਪ੍ਰੋਗਰਾਮ ਹੋ ਰਹੇ ਨੇ ਅਲਬਰਟਾ ਵਿੱਚ, ਪਹਿਲੀ ਵਾਰੀ ਸਿੱਖ ਖੇਡਾਂ ਹੋ ਰਹੀਆਂ ਤੇ ਤੁਸੀਂ ਬੁੱਕ ਸਟਾਲ ਦਾ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਵੀਰ ਜੀ। ਔਰ ਤੁਸੀਂ ਕਿੱਥੇ ਕਿੱਥੇ ਸੇਵਾਵਾਂ ਵੈਸੇ ਨਿਭਾਉਂਦੇ ਹੋ?
ਆਪਾਂ ਭਾਜੀ calgary, ਐਡਮਿੰਟਨ ਅਤੇ ਦੋਨੇ ਪਾਸੇ ਆਪਾਂ ਸੇਵਾਵਾਂ ਨਿਭਾਉਂਦੇ ਹਾਂ ਜੀ, ਅਤੇ ਬਾਕੀ ਘਰੋਂ ਵੀ ਆਪਾਂ ਔਨਲਾਈਨ ਚੱਲਦਾ ਜੀ ਕੰਮ।
ਨਗਰ ਕੀਰਤਨ 'ਤੇ ਵੀ ਸਟਾਲ ਹੋਣਗੇ?
ਹਾਂਜੀ ਭਾਜੀ, ਨਗਰ ਕੀਰਤਨ calgary ਅਤੇ ਐਡਮਿੰਟਨ ਦੋਵਾਂ ਜਗ੍ਹਾ 'ਤੇ ਆਪਣੇ ਸਟੋਲ ਹੋਣੇ ਆ ਜੀ।
ਬਹੁਤ ਮਿਹਰਬਾਨੀ ਸਿਕੰਦਰ ਸਿੰਘ ਜੀ, ਔਰ ਪਰਮਾਤਮਾ ਆਪ ਜੀ ਨੂੰ ਖੁਸ਼ ਰੱਖੇ। ਸ਼ੁਕਰੀਆ ਜੀ।